ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਦੇ ਨਾਲ ਮੈਂ ਹਾਜ਼ਰ ਹਾਂ। ਗੁਰੂ ਜੀ ਆਪਣੀ ਦੂਜੀ ਉਦਾਸੀ ਵਿੱਚ ਦੱਖਣ ਵਿੱਚ ਪਹੁੰਚੇ। ਉਹਨਾਂ ਦੇ ਨਾਲ ਭਾਈ ਮਰਦਾਨਾ ਵੀ ਸਨ। ਉਹ ਇੱਕ ਪਿੰਡ ਪਹੁੰਚੇ ਤੇ ਉੱਥੇ ਦੇ ਲੋਕਾਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉੱਥੇ ਦੇ ਲੋਕਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਉੱਥੇ ਜੰਗਲ ਦੇ ਵਿੱਚ ਘਣੇ ਜੰਗਲ ਹਨ ਤੇ ਜੰਗਲ ਦੇ ਵਿੱਚ ਇੱਕ ਬੜਾ ਹੀ ਬੇਰਹਿਮ ਤੇ ਖੂੰਖਾਰ ਰਾਖਸ਼ ਰਹਿੰਦਾ ਹੈ। ਰਾਖਸ਼ ਦੀਆਂ ਸ਼ਕਲਾਂ ਬਹੁਤ ਭਿਆਨਕ ਹਨ ਤੇ ਪੂਰਾ ਰੰਗ ਕਾਲਾ ਹੈ, ਅੱਖਾਂ ਲਾਲ ਤੇ ਹੱਥਾਂ ਦੇ ਨਹੁੰ ਵਧੇ ਹੋਏ ਹਨ। ਇਹ ਲੋਕ ਇਹ ਆਉਂਦੇ ਆਉਂਦੇ ਲੋਕਾਂ ਤੇ ਮੁਸਾਫਰਾਂ ਨੂੰ ਫੜ ਲੈਂਦਾ ਹੈ ਤੇ ਉਹਨਾਂ ਨੂੰ ਪਕੌੜੇ ਵਾਂਗੂ ਤਲ ਕੇ ਖਾ ਲੈਂਦਾ ਹੈ। ਇੱਕ ਔਰਤ ਨੇ ਗੁਰੂ ਜੀ ਨੂੰ ਦੱਸਿਆ ਕਿ ਉਸਦੇ ਦੋਨੋਂ ਬੱਚਿਆਂ ਨੂੰ ਰਾਖਸ਼ ਖਾ ਚੁੱਕਿਆ ਹੈ, ਜਦ ਕਿ ਜੰਗਲ ਵਿੱਚ ਜਾਨਵਰ ਵੀ ਹਨ, ਲੇਕਿਨ ਰਾਖਸ਼ ਜਿਹੜਾ ਹੈ ਆਦਮੀਆਂ ਨੂੰ ਹੀ ਖਾਂਦਾ ਹੈ। ਰਾਖਸ਼ ਦਾ ਮੁਖੀਆ ਮੁਖੀਏ ਦਾ ਨਾਮ ਕੌਡਾ ਰਾਖਸ਼ ਹੈ। ਇਹ ਜ਼ੁਲਮ ਤੋਂ ਸਿਰਫ ਕੋਈ ਦੇਵੀ ਸ਼ਕਤੀ ਹੀ ਇਹਨਾਂ ਨੂੰ ਜਾਂ ਕੋਈ ਸੰਤ ਹੀ ਬਚਾ ਸਕਦਾ ਹੈ। ਇਹ ਸਭ ਕੁਝ ਸੁਣ ਕੇ ਗੁਰੂ ਜੀ ਨੇ ਕੌਡੇ ਰਾਖਸ਼ ਨੂੰ ਸੋਧਣ ਦਾ ਨਿਸ਼ਚਾ ਕਰ ਲਿਆ। ਇਹ ਆ ਕੇ ਗੁਰੂ ਜੀ ਜੰਗਲ ਵੱਲ ਨੂੰ ਤੁਰ ਪਏ। ਜਦ ਗੁਰੂ ਜੀ ਜੰਗਲ ਵਿੱਚ ਪਹੁੰਚੇ ਤੇ ਉੱਥੇ ਬਹੁਤ ਭਿਆਨਕ ਆਵਾਜ਼ਾਂ ਆ ਰਹੀਆਂ ਸਨ। ਗੁਰੂ ਜੀ ਇੱਕ ਦਰਖਤ ਥੱਲੇ ਬੈਠ ਗਏ ਤੇ ਮਰਦਾਨਾ ਰਬਾਬ ਵਜਾਉਣ ਲੱਗ ਪਿਆ। ਗੁਰੂ ਜੀ ਦੀ ਮਿੱਠੀ ਤੇ ਰਸ ਭਰੀ ਸ਼ਬਦ ਦੀ ਆਵਾਜ਼ ਸੁਣ ਕੇ ਕੌਡਾ ਰਾਖਸ਼ ਵੀ ਉੱਥੇ ਆ ਕੇ ਖਲੋ ਗਿਆ, ਹੈਰਾਨ ਹੋ ਗਿਆ ਤੇ ਉਸਨੇ ਵੇਖ ਕੇ ਵੇਖ ਕੇ ਸਾਰੇ ਉਹਨੇ ਦੇਖਿਆ ਕਿ ਮੈਨੂੰ ਦੇਖ ਕੇ ਤਾਂ ਸਾਰੇ ਲੋਕ ਡਰ ਜਾਂਦੇ ਹਨ ਜਾਂਦੇ ਹਨ, ਪਰ ਇਹ ਤਾਂ ਮੁਸਕਰਾ ਰਹੇ ਹਨ। ਤੇ ਲੇਕਿਨ ਉਹ ਗੁਰੂ ਜੀ ਦੀ ਅੱਖਾਂ ਦੇ ਵਿੱਚੋਂ ਭਰੋਸਾ ਟਪਕ ਰਿਹਾ ਸੀ ਤੇ ਉਹਨਾਂ ਦੇ ਉੱਪਰ ਇੱਕ ਨੂਰ ਦਿਖ ਰਿਹਾ ਸੀ ਤੇ ਕੌਡਾ ਉਹਨਾਂ ਦਾ ਸ਼ਾਂਤ ਮੁਖੜਾ ਵੇਖ ਕੇ ਬਹੁਤ ਹੈਰਾਨ ਹੋਇਆ ਤੇ ਮਨ ਵਿੱਚ ਸੋਚਣ ਲੱਗਾ ਕਿ ਇਹ ਜ਼ਰੂਰ ਕੋਈ ਦੈਵੀ ਸ਼ਕਤੀ ਹੈ। ਗੁਰੂ ਜੀ ਨੇ ਅਗਾਂਹ ਹੋ ਕੇ ਆਪਣੇ ਹੱਥ ਮੋਢੇ ਕੌਡੇ ਦੇ ਮੋਢੇ ਤੇ ਰੱਖਤਾ ਤੇ ਕੌਡੇ ਦੇ ਸਰੀਰ ਵਿੱਚ ਝੁਣਝੁਣੀ ਛਿੜ ਗਈ ਤੇ ਉਸ ਨੂੰ ਆਪਣੇ ਅੰਦਰ ਆਕਰੋਸ਼ ਤੇ ਜੰਗਲੀਪੁਣਾ ਸ਼ਾਂਤ ਹੁੰਦਾ ਦਿਖਿਆ ਤੇ ਉਸ ਨੂੰ ਲੱਗਿਆ ਕਿ ਉਸ ਦੇ ਅੰਦਰ ਦਾ ਖਿੜਕੀ ਖੁੱਲ੍ਹ ਗਈ ਹੈ ਤੇ ਉਸ ਨੂੰ ਆਪਣੀ ਪਛਾਣ ਹੋ ਗਈ ਹੈ। ਕੌਡਾ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਇੱਥੇ ਕੀ ਕਰਨ ਆਏ ਹੋ? ਗੁਰੂ ਜੀ ਨੇ ਜਵਾਬ ਦਿੱਤਾ, ਅਸੀਂ ਤੈਨੂੰ ਮਿਲਣ ਲਈ ਆਏ ਹਾਂ, ਆ ਸਾਡੇ ਕੋਲ ਬੈਠ ਜਾ। ਕੌਡਾ ਆਪਣੇ ਸਾਥੀਆਂ ਦੇ ਨਾਲ ਗੁਰੂ ਜੀ ਦੇ ਕੋਲ ਬੈਠ ਗਿਆ। ਗੁਰੂ ਜੀ ਨੇ ਕਿਹਾ ਕਿ ਰੱਬ ਇੱਕ ਹੈ ਤੇ ਅਸੀਂ ਸਭ ਉਸਦੇ ਬਣਾਏ ਹੋਏ ਇਨਸਾਨ ਹਾਂ ਤੇ ਤੂੰ ਰੱਬ ਦੇ ਬਣਾਏ ਹੋਏ ਬੰਦਿਆਂ ਨੂੰ ਖਾਂਦਾ ਹੈ, ਇਹ ਚੰਗੀ ਗੱਲ ਨਹੀਂ, ਰੱਬ ਇਸ ਨੂੰ ਕਬੂਲ ਨਹੀਂ ਕਰੇਗਾ, ਇਸ ਲਈ ਇੱਕ ਦਿਨ ਉਹ ਤੈਨੂੰ ਸਜ਼ਾ ਜ਼ਰੂਰ ਦੇਣਗੇ। ਇਹ ਸਭ ਕੁਝ ਛੱਡ ਕੇ ਚੰਗਾ ਇਨਸਾਨ ਬਣ ਜਾ। ਗੁਰੂ ਜੀ ਨੇ ਕਿਹਾ, ਰੱਬ ਨੂੰ ਯਾਦ ਕਰ, ਉਸ ਦਾ ਸਿਮਰਨ ਕਰਿਆ ਕਰ, ਉਹ ਬੜਾ ਦਇਆਵਾਨ ਹੈ, ਉਹ ਤੇਰੀ ਸਾਰੀਆਂ ਗਲਤੀਆਂ ਮਾਫ ਕਰ ਦੇਣਗੇ। Kauda Rakshas ਗੁਰੂ ਜੀ ਦੀ ਗੱਲ ਸੁਣ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਉਹਨਾਂ ਦੀ ਚਰਨਾਂ ਵਿੱਚ ਪੈ ਗਿਆ। ਗੁਰੂ ਜੀ ਨੇ ਕੌਡੇ ਨੂੰ ਛਾਤੀ ਨਾਲ ਲਗਾਇਆ ਤੇ ਕੌਡੇ ਨੇ ਆਪਣੇ ਪੂਰੇ ਕਬੀਲੇ ਨੂੰ ਆਦਮਖੋਰੀ ਦੇ ਕਰਨ ਤੋਂ ਮਨਾ ਕਰ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਤੇ ਇਸ ਕਥਾ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਉਸ ਉਹ ਜ਼ਰੂਰ ਲਿਖੋ ਤੇ ਇਸ ਨੂੰ ਲਾਈਕ ਵੀ ਕਰ ਦਿਆ ਕਰੋ ਤੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ।